ਅਧਿਆਪਕਾਂ ਵੱਲੋਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਵਿਖੇ ਪੁੱਜ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਦਾ ਪੁਤਲਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਦੇ ਬਾਹਰ ਫੂਕਿਆ ਗਿਆ। ਪੁਤਲਾ ਫੂਕਣ ਨੂੰ ਲੈ ਕੇ ਅਧਿਆਪਕ ਫਰੰਟ ਦੇ ਆਗੂਆਂ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਪੁਲਿਸ ਮੁਲਾਜ਼ਮਾਂ ਵਿੱਚ ਧੱਕਾ ਮੁੱਕੀ ਵੀ ਹੋਈ, ਕਹਾ ਸੁਣੀ ਵੀ ਹੋਈ। ਪੁਲਿਸ ਮੁਲਾਜ਼ਮਾਂ ਵੱਲੋਂ ਇਹ ਪੁਤਲਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਰਾਂਡੇ ਵਿੱਚ ਨਹੀਂ ਫੂਕਣ ਦਿੱਤਾ ਗਿਆ, ਜਿਸ ਨੂੰ ਲੈ ਕੇ ਅਧਿਆਪਕਾਂ ਵਿੱਚ ਰੋਹ ਪਾਇਆ ਗਿਆ ਅਤੇ ਪੁਲਿਸ ਵੱਲੋਂ ਅਧਿਆਪਕਾਂ ਦਾ ਵੱਲੋਂ ਪੰਜਾਬ ਸਰਕਾਰ ਦਾ ਇਹ ਪੁਤਲਾ ਚੱਕ ਲਿਆ ਗਿਆ ਅਤੇ ਇਸ ਨੂੰ ਗੇਟ ਦੇ ਬਾਹਰ ਸੁੱਟਿਆ ਗਿਆ, ਜਿਸ ਤੋਂ ਬਾਅਦ ਅਧਿਆਪਕ ਰੋਹ ਵਿੱਚ ਆਏ ਅਤੇ ਉਹਨਾਂ ਵੱਲੋਂ ਜੰਮ ਕੇ ਪੰਜਾਬ ਪੁਲਿਸ ਫਾਜ਼ਿਲਕਾ ਦੇ ਖਿਲਾਫ ਅਤੇ ਡਿਪਟੀ ਕਮਿਸ਼ਨਰ ਪ੍ਰਸ਼ਾਸਨ ਫਾਜ਼ਿਲਕਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਦੇ ਖਿਲਾਫ ਭੜਾਸ ਕੱਢੀ ਗਈ ਅਤੇ ਕਿਹਾ ਗਿਆ ਕਿ ਜੋ ਮੰਗਾਂ ਸਰਕਾਰ ਵੱਲੋਂ ਮੰਨ ਲਈਆਂ ਗਈਆਂ ਸੀ, ਉਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਬੀਤੇ ਦਿਨੀ ਦਸ ਅਤੇ ਗਿਆਰਾਂ ਤਰੀਕ ਨੂੰ ਮੀਟਿੰਗ ਦੇ ਵਿੱਚ ਸਿੱਖਿਆ ਮੰਤਰੀ ਅਤੇ ਸਰਕਾਰ ਦੇ ਆਗੂਆਂ ਵੱਲੋਂ ਅਧਿਆਪਕਾਂ ਨਾਲ ਬਦਸਲੂਕੀ ਕੀਤੀ ਗਈ ਹੈ, ਜਿਸ ਦੇ ਰੋਸ ਸਰੂਪ ਉਹ ਅੱਜ ਧਰਨਾ ਦੇ ਰਹੇ ਹਨ ਅਤੇ ਪੰਜਾਬ ਸਰਕਾਰ ਦਾ ਪੁਤਲਾ ਹੀ ਫੂਕ ਰਹੇ ਹਨ। ਇੱਥੇ ਬੋਲਦੇ ਅਧਿਆਪਕ ਆਗੂਆਂ ਵੱਲੋਂ ਕਿਹਾ ਗਿਆ ਕਿ ਸਰਕਾਰ ਨੇ ਜੋ ਅਧਿਆਪਕਾਂ ਦੀਆਂ ਮ- ਮੰਗਾਂ ਮੰਨ ਲਈਆਂ ਸੀ, ਉਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਅਤੇ ਇਸ ਕਰਕੇ ਉਹਨਾਂ ਵਿੱਚ ਰੋਹ ਪਾਇਆ ਜਾ ਰਿਹਾ ਅਤੇ ਸੰਘਰਸ਼ ਨੂੰ ਤੇਜ਼ ਕੀਤਾ ਜਾ ਰਿਹਾ ਅਤੇ ਇਹ ਸੰਘਰਸ਼ ਅੱਜ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵੱਖ-ਵੱਖ ਸੂਬਿਆਂ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਅਤੇ ਜ਼ਿਲ੍ਹਿਆਂ ਵਿੱਚ ਜਾਵੇਗਾ ਅਤੇ ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਆਹ ਵੇਖੋ ਕਿਸ ਤਰ੍ਹਾਂ ਅਧਿਆਪਕਾਂ ਨੇ ਅੰਦਰ ਪੁਤਲਾ ਫੂਕਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਪੁਲਿਸ ਨੇ ਚੱਕ ਲਿਆ ਗਿਆ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੰਦਰ ਇਹ ਪੁਤਲਾ ਨਹੀਂ ਫੂਕਣ ਦਿੱਤਾ ਗਿਆ, ਜਿਸ ਤੋਂ ਲੈ ਕੇ ਅਧਿਆਪਕਾਂ ਅਤੇ ਪੁਲਿਸ ਵਿੱਚ ਕਹਾ ਸੁਣੀ ਵੀ ਹੋਈ, ਧੱਕੇ ਮੁੱਕੀ ਵੀ ਹੋਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਪੁਤਲਾ ਚੱਕ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਦੇ ਬਾਹਰ ਸੁੱਟਿਆ ਗਿਆ, ਜਿਸ ਤੋਂ ਬਾਅਦ ਅਧਿਆਪਕਾਂ ਨੇ ਕਾਫੀ ਰੋਹ ਵਿੱਚ ਆਉਂਦੇ ਹੋਏ ਪੁਲਿਸ ਪ੍ਰਸ਼ਾਸਨ ਤੇ ਅਧਿਆਪਕਾਂ ਦਾ ਵਿੱਚ ਬਹਿਸ ਵੀ ਹੋਈ, ਜਿਸ ਤੋਂ ਬਾਅਦ ਅਧਿਆਪਕਾਂ ਨੇ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਫਾਜ਼ਿਲਕਾ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਅਧਿਆਪਕਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਗੇਟ ਦੇ ਬਾਹਰ ਇਹ ਪੁਤਲਾ ਫੂਕਿਆ ਅਤੇ ਹੋਰ ਮੌਕੇ ਤੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਅਸੀਂ ਤਾਂ ਤਾਂ ਰੋਕਿਆ ਜੋ ਭਰਾ ਸਾਡੇ ਗਏ। ਉਹ ਗੇਟ ਅਸੀਂ ਤਾਂ ਪੰਜ ਮਿੰਟ ਤੋਂ ਜਾਣ।
ਆ ਗਏ ਨਾ, ਚੁੱਪ ਕਰਕੇ ਆ ਗਏ ਅਸੀਂ ਉੱਥੋਂ। ਅਸੀਂ ਜਾਣਾ।
ਸਾਡੀ ਮੰਨੀ ਹੈ ਨਾ, ਸਾਡੀ ਮਾਰ ਗੇਟ ਤੇ ਤੁਹਾਨੂੰ ਰਿਕੁਐਸਟ ਕਰਦੇ ਅਸੀਂ ਰੋਕਦੇ ਨਹੀਂ।
ਗੇਟ ਤੇ ਰੋਕਦੇ ਨਹੀਂ ਅਸੀਂ। ਭਾਈ ਸਾਹਿਬ, ਗੇਟ ਤੋਂ ਬਾਹਰ, ਗੇਟ ਤੋਂ ਬਾਹਰ ਚੱਲ, ਇਹ ਗੇਟ ਤੋਂ ਬਾਹਰ ਲਾ ਦੇ, ਇਹਨੂੰ ਲਾ ਦੇ, ਇਹਨੂੰ ਲਾ ਦੇ। ਨਵਾਂ ਲਿਆਓ, ਨਵਾਂ ਹੀ ਕੰਮ ਬਾਹਰ ਲਾ ਲਓ, ਮਰਜ਼ੀ ਲਾ ਲਓ।
ਪਾਲ ਚੀਮਾ ਮਰ ਗਿਆ, ਮਰ ਗਿਆ। ਅੱਜ ਤੇ ਫੁੱਲਾਂ ਦੀ ਰਸਮ ਹੈ, ਪੱਕੀ ਏ, ਪੱਕੀ ਏ। ਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਸਰ, ਤੁਹਾਡਾ?
ਸਰ, ਮੇਰਾ ਨਾਮ ਮੰਗਾ ਸਿੰਘ ਆਜ਼ਾਦ, ਸਪੈਸ਼ਲ ਕਾਡਰ ਅਧਿਆਪਕ ਫਰੰਟ ਪੰਜਾਬ, ਜ਼ਿਲ੍ਹਾ ਪ੍ਰੈਜ਼ੀਡੈਂਟ ਫਾਜ਼ਿਲਕਾ।
ਹਾਂਜੀ, ਕਿਸ ਗੱਲ ਨੂੰ ਲੈ ਕੇ ਤੁਹਾਡਾ?
ਸੋ ਸਾਡੇ ਪਿਛਲੇ ਦਿਨੀ ਅਸੀਂ ਤਰਨਤਾਰਨ ਵਿੱਚ ਰੋਸ ਮਾਰਚ ਕੀਤਾ ਸੀ।
ਹਾਂਜੀ।
ਸੋ ਪੰਜਾਬ ਸਰਕਾਰ ਦੇ ਸੱਦੇ ਅਨੁਸਾਰ ਸਾਨੂੰ ਦਸ ਤਰੀਕ ਨੂੰ ਸਾਡੇ ਸਬਾਈ ਆਗੂਆਂ ਨੂੰ ਮੀਟਿੰਗ ਵਿੱਤ ਮੰਤਰੀ ਨਾਲ ਮਿਲੀ ਸੀ।
ਅੱਛਾ।
ਪਰ ਉੱਥੇ ਜੋ ਉਹਨਾਂ ਨੇ ਸ਼ਬਦ ਬੋਲੇ ਨੇ, ਬਹੁਤ ਹੀ ਸਾਡੇ ਲੇਡੀ ਸਟਾਫ ਨੂੰ ਮਾੜੀ ਸ਼ਬਦਾਵਲੀ ਵਰਤੀ ਗਈ।
ਹਾਂ ਇਹ ਮੀਟਿੰਗ ਕਦੋਂ ਹੋਈ ਹੈ?
ਇਹ ਦਸ ਤਰੀਕ ਨੂੰ ਪਿਛੇ।
ਇਹ ਦਸ ਤਰੀਕ। ਅੱਛਾ।
ਤੇ ਉੱਥੇ ਜੋ ਹੈ ਸਾਡੇ ਨਾਲ ਸਰਕਾਰ ਨੇ ਇਹ ਸੱਤਾ ਵਿੱਚ ਆਉਣ ਤੋਂ ਪਹਿਲਾਂ ਹੀ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਊਗੀ, ਅਸੀਂ ਜੋ ਇਹ ਕੱਚੇ ਅਧਿਆਪਕ ਨੇ ਤੁਹਾਨੂੰ ਪੱਕੇ ਕਰਾਂਗੇ। ਪਰ ਇਹਨਾਂ ਬਾਰਾਂ ਹਜ਼ਾਰ ਸੱਤ ਸੌ ਦੇ ਵੱਡੇ ਵੱਡੇ ਬੈਨਰ ਲਾ ਕੇ ਇੱਕ ਦੁਨੀਆ ਦੇ ਵਿੱਚ ਇਹ ਛਾ ਗਏ ਕਿ ਅਸੀਂ ਪੱਕੇ ਕਰਤੇ, ਸਾਡੀ ਸਿਰਫ ਨਿਗੂਣੀ ਤਨਖਾਹ ਵਧੀ ਏ, ਸਾਨੂੰ ਪੱਕਾ ਨਹੀਂ ਕੀਤਾ ਗਿਆ। ਪਰ ਇਹਨਾਂ ਤਨਖਾਹ ਵਧਾ ਕੇ ਸਾਲ ਦੇ ਅੰਦਰ ਅੰਦਰ ਜੋ ਇੱਕ ਅਧਿਆਪਕ ਨੂੰ ਸਪੈਸ਼ਲ ਜੋ ਪੇ ਗ੍ਰੇਡ ਲਾਗੂ ਹੁੰਦਾ, ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਉਹ ਵਾਅਦਾ ਕੀਤਾ ਸੀ, ਪਰ ਉਹ ਵਾਅਦੇ ਸਰਕਾਰ ਭੱਜ ਰਹੀ ਹੈ।
ਜਿਹੜੇ ਸਮਾਗਮ 'ਚ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਸੀ ਪੱਕੇ ਹੋਣ ਵਾਲੇ, ਉਹਦੇ 'ਚ ਕੀ ਲਿਖਿਆ ਹੋਇਆ ਸੀਗਾ?
ਸਿਰਫ ਉਹਦੇ ਵਿੱਚ ਤਨਖਾਹ 'ਚ ਵਾਅਦਾ ਕੀਤਾ ਗਿਆ ਸੀ, ਹੋਰ ਉਹਦੇ 'ਚ ਕੁਝ ਨਹੀਂ ਲਿਖਿਆ ਹੋਇਆ।
ਤੀਜੀ ਥਰਡ ਲਾਈਨ ਸੀਗੀ ਵੀ ਇੱਕ ਸਾਲ 'ਚ ਤੁਹਾਡੇ ਬਾਕੀ ਸਾਰੇ
ਅਸੀਂ ਵੀ ਸਾਲ ਦੇ ਅੰਦਰ ਅੰਦਰ ਤੁਹਾਡੇ ਜਿਹੜੇ ਇੱਕ ਅਧਿਆਪਕ ਨੂੰ ਜੋ ਲਾਭ ਮਿਲਦੇ ਹਨ, ਉਹ ਸਾਰੀਆਂ ਸਹੂਲਤਾਂ ਲਾਗੂ ਕੀਤੀਆਂ ਜਾਣਗੀਆਂ, ਪਰ
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਜੋਤੀ ਰਾਣੀ।
ਮੈਮ, ਹੁਣੇ ਹੀ ਮੈਂ ਦੇਖ ਰਿਹਾ ਸੀ ਕਿ ਵਾਹਵਾ ਧੱਕਾ ਮੁੱਕੀ ਜੀ ਹੋ ਰਹੀ ਸੀਗੀ ਪੁਤਲੇ ਨੂੰ ਲੈ ਕੇ, ਕੀ ਹੋਇਆ ਸੀਗਾ?
ਸਰ, ਬੈਨਰ ਤੇ ਇਹਨਾਂ ਨੇ ਲਾਤੇ ਵੱਡੇ ਵੱਡੇ ਵੀ ਅਸੀਂ ਪਲ- ਮੁਲਾਜ਼ਮ ਜਿਹੜੇ ਨੇ ਪੱਕੇ ਕਰਤੇ, ਪਰ ਸਿਰਫ ਇੱਕ ਨਾਮ ਦੇ ਪੱਕੇ ਕੀਤੇ, ਸਾਨੂੰ ਕੋਈ ਪਰਮਾਨੈਂਟ ਨਹੀਂ ਲੈ ਕੇ ਆਏ।
ਨਹੀਂ, ਅਠਵੰਜਾ ਹਜ਼ਾਰ ਸਤਵੰਜਾ ਹਜ਼ਾਰ ਨੌਕਰੀਆਂ ਕਹਿੰਦੇ ਨੇ ਮਾਨ ਸਾਹਿਬ ਨੇ ਦਿੱਤੀਆਂ ਨੇ।
ਸਰ, ਉਹ ਸਿਰਫ ਇੱਕ ਬੈਨਰਾਂ ਦੇ ਥੱਲੇ ਹੈ, ਉਵੇਂ ਕੁਝ ਵੀ ਨਹੀਂ ਹੈਗਾ। ਜੋ ਇਹਨਾਂ ਨੇ ਵਾਅਦੇ ਸਾਡੇ ਨਾਲ ਕੀਤੇ ਹੈ, ਉਹ ਹਮੇਸ਼ਾ ਹੀ ਝੂਠੇ ਪਏ ਜਾ ਰਹੇ ਹੈ।
ਕਿਉਂ ਐਵੇਂ ਕਰਦੇ ਹੋ? ਤੁਹਾਨੂੰ ਉਹਨਾਂ ਨੇ ਕਿਹਾ ਅਸੀਂ ਪੱਕਾ ਕੀਤਾ ਹੈ।
ਸਰ, ਉਹ ਸਿਰਫ ਇਹਨੇ ਵਾਰ-ਵਾਰ ਬੈਨਰਾਂ ਦੇ ਹੀ ਪੱਕੇ ਕੀਤੇ, ਸਾਨੂੰ ਉਵੇਂ ਨਹੀਂ ਕੀਤਾ, ਕੋਈ ਫੈਸਿਲਿਟੀਜ਼ ਨਹੀਂ ਸਾਨੂੰ ਦਿੱਤੀਆਂ। ਜੇ ਸਾਡੇ ਆਗੂਆਂ ਨੂੰ ਮੀਟਿੰਗਾਂ ਦਿੰਦੀ ਹੈ ਸਰਕਾਰ ਤਾਂ ਕੋਈ ਗੰਦੀ ਸ਼ਬਦਾਵਲੀ ਵਰਤਦੀ ਹੈ, ਜੋ ਕਿ ਸੁਣਨ ਦੇ ਯੋਗ ਨਹੀਂ ਹੈਗੀ। ਕਿ ਇਹ ਸਰਕਾਰ ਦਾ ਚੰਗਾ ਕੰਮ ਹੈ? ਜੇ ਅਸੀਂ ਸਰਕਾਰ ਨੂੰ ਕੁਰਸੀਆਂ ਤੇ ਬਿਠਾਇਆ ਨਾ ਅੱਜ, ਤਾਂ ਅਸੀਂ ਲਾਹਣ ਦੀ ਹਿੰਮਤ ਵੀ ਜਾਣਦੇ ਹਾਂ ਫਿਰ।
ਨਹੀਂ, ਉਹ ਤਾਂ ਤਰਨਤਾਰਨ ਜਿੱਤੀ ਖੜੇ ਨੇ, ਤੁਸੀਂ ਕਹਿੰਦੇ ਹੋ ਲਾ ਦਾਂਗੇ ਅਸੀਂ।
ਸਰ, ਉਸ ਟਾਈਮ ਮੌਕਾ ਕੀ ਹੈਗਾ ਸੀ? ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਚੀਮੇ ਦੀ ਜਿਹੜੀ ਚੀਮੇ ਨਾਲ ਗੱਲ ਹੋਈ ਹੈ ਸਾਡੀ, ਹਰਪਾਲ ਸਿੰਘ ਚੀਮੇ ਨਾਲ, ਉਹ ਉਸ ਤੋਂ ਬਾਅਦ ਹੋਈ ਹੈ।
ਮੰਗ ਕੀ ਹੈਗੀ ਹੈ ਤੁਹਾਡੀ?
ਮੰਗ ਸਾਡੀ ਇਹ ਹੈ, ਜਿਵੇਂ ਰੈਗੂਲਰ ਟੀਚਰ ਹੈਗੇ, ਜਿਵੇਂ ਉਹਨਾਂ ਨੂੰ ਪੇ ਸਕੇਲ ਮਿਲਦਾ ਹੈ, ਭੱਤੇ ਮਿਲਦੇ ਹੈ, ਜੋ ਕੁਝ ਵੀ ਉਹਨਾਂ ਨੂੰ ਮਿਲਦਾ, ਸਾਨੂੰ ਉਹ ਬਰਾਬਰ ਉਹਨਾਂ ਦਾ ਦਿੱਤਾ ਜਾਵੇ, ਸਾਡਾ ਸ਼ੋਸ਼ਣ ਨਾ ਕਰੇ ਸਰਕਾਰ।
ਇਹ ਸਾਰੇ ਜਿਹੜੇ ਟੀਚਰ ਖੜੇ ਨੇ, ਇਹ ਕਿਹੜੇ ਕੈਡਰ ਚ ਆਉਂਦੇ?
ਇਹ ਸਰ ਸਾਰੇ ਸਪੈਸ਼ਲ ਕੈਡਰ ਦੇ ਵਿੱਚ ਹੀ ਹੈਗੇ ਆ ਸਾਰੇ, ਸਾਡੇ ਨਾਲ ਦੀ ਟੀਚਰ ਹੈਗੇ।
ਹਾਂਜੀ।
ਅਸੀਂ ਦੋ ਹਜ਼ਾਰ ਤਿੰਨ ਤੋਂ ਕੰਮ ਕਰ ਰਹੇ ਹਾਂ।
ਠੀਕ ਹੈ।
ਸਿਰਫ ਅਸੀਂ ਕੀਤਾ ਸੀ ਹਜ਼ਾਰ ਤੋਂ ਕੰਮ।
ਹਾਂਜੀ।
ਠੀਕ ਹੈ, ਜਿਹੜੀ ਬੱਚਿਆਂ ਦੀ ਨੀਂਹ ਹੁੰਦੀ ਹੈ ਨਾ, ਉਹ ਅਸੀਂ ਤਿਆਰ ਕਰਕੇ ਵੱਡੇ ਸਕੂਲਾਂ ਤੱਕ ਭੇਜਨੇ ਆ। ਜੇ ਅਸੀਂ ਨੀਂਹ ਤਿਆਰ ਕਰਦੇ ਆ ਤਾਂ ਬੱਚੇ ਅੱਗੇ ਇਹਨਾਂ ਦੀਆਂ ਪੋਸਟਾਂ ਵੀ ਨੇ।
ਕਿੰਨੀ ਤਨਖਾਹ ਕਿੰਨੀ ਤਨਖਾਹ ਮਿਲਦੀ ਹੈ ਮੈਡਮ?
ਸਰ, ਹੁਣ ਨਿਗੂਣੀ ਸਾਨੂੰ ਮਿਲਦੀ ਹੈ, ਸਾਡੀ ਛੇ ਹਜ਼ਾਰ ਤਨਖਾਹ ਤੋਂ ਸਿਰਫ ਇਹਨਾਂ ਨੇ ਤਿੰਨ ਗੁਣਾ ਵਾਧਾ ਕੀਤਾ, ਹੋਰ ਕੁਝ ਨਹੀਂ ਦਿੱਤਾ।
ਅਠਾਰਾਂ ਹਜ਼ਾਰ ਹੋਈ ਹੈ ਮੰਨ ਕੇ ਚੱਲਦੇ ਹਾਂ ਨਾ।
ਹਾਂਜੀ, ਅਠਾਰਾਂ ਹਜ਼ਾਰ, ਹਾਂਜੀ, ਅਠਾਰਾਂ ਹਜ਼ਾਰ।
ਇਸ ਤੋਂ ਇਲਾਵਾ ਕੋਈ ਹੋਰ ਸੁਵਿਧਾ ਮਿਲਦੀ ਹੋਵੇ, ਕੋਈ ਟੀ ਏ, ਡੀ ਏ, ਕੋਈ ਕੋਈ ਮੈਡੀਕਲ, ਕੋਈ?
ਸਰ, ਕੋਈ ਸੁਵਿਧਾ ਨਹੀਂ ਮਿਲੀ ਕਿਸੇ ਤਰ੍ਹਾਂ ਦੀ। ਕੋਈ ਰਿਟਾਇਰਮੈਂਟ ਹੁੰਦਾ, ਸਾਨੂੰ ਖਾਲੀ ਹੱਥ ਭੇਜਿਆ ਜਾਂਦਾ। ਕੋਈ ਰਿਟਾਇਰਮੈਂਟ ਵੇਲੇ ਸਾਨੂੰ ਕੁਝ ਨਹੀਂ ਦਿੱਤਾ ਜਾਂਦਾ। ਸਾਡੇ ਜਿਹੜੇ ਟੀਚਰ, ਜੇ ਕਿਸੇ ਦੀ ਮਿਸ ਹੈਪਨਿੰਗ, ਕਿਸੇ ਨਾਲ ਕੋਈ ਡੈਥ ਹੋ ਜਾਂਦੀ ਹੈ, ਉਹਦੇ ਪਰਿਵਾਰ ਨੂੰ ਵੀ ਕੋਈ ਫੈਸਿਲਿਟੀਜ਼ ਨਹੀਂ ਸਾਡੀ ਸਰਕਾਰ ਸਾਨੂੰ ਇਹ ਦੇ ਰਹੀ।
A B N news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।